ਗੁਰਮੁਖ ਭਗਤ ਅੰਤਰ ਪ੍ਰੀਤ ਪਿਆਰ, ਗੁਰ ਕਾ ਸ਼ਬਦ ਸਹਿਜ ਵਿਚਾਰ। ਗੁਰ ਕਾ ਸ਼ਬਦ ਸਹਿਜ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਪ੍ਰਭ ਦਾਤਉ ਦਾਤਾਰ ਪਰਿਓ, ਜਾਚਕ ਇਕ ਸ਼ਰਨਾ। ਮਿਲੈ ਦਾਨ ਸੰਤ ਰੇਨ, ਜਿਹ ਲਗ ਭਉਜਲ ਤਰਨਾ। ਬਿਨਤ ਕਰਉ ਅਰਦਾਸ ਸੁਨੋ, ਜੇ ਠਾਕੁਰ ਭਾਵੈ। ਦੇਹੋ ਦਰਸ਼ ਮਨ ਚਾਉ, ਭਗਤ ਇਹ ਮਨ ਠਹਿਰਾਵੈ। ਬਲਿਓ ਚਰਾਗ ਅੰਧਿਆਰ ਮੈਂ, ਸਭ ਕਲ ਉਧਰੀ ਇਕ ਨਾਮ ਧਰਮ। ਪ੍ਰਗਟ ਸਗਲ ਹਰ ਭਵਨ ਮੈਂ, ਜਨ ਨਾਨਕ ਗੁਰ ਪਾਰਬ੍ਰਹਮ। ਬਲਿਓ ਚਰਾਗ ਅੰਧਿਆਰ ਮੈਂ, ਸਭ ਕਲ ਉਧਰੀ ਇਕ ਨਾਮ ਧਰਮ। ਪ੍ਰਗਟ ਸਗਲ ਹਰ ਭਵਨ ਮੈਂ, ਜਨ ਨਾਨਕ ਗੁਰ ਪਾਰਬ੍ਰਹਮ। ਧੰਨ ਵਾਹਿਗੁਰੂ। ਗਉੜੀ ਛੰਤ ਮਹਿਲਾ ਪਹਿਲਾ। ਸੁਣਿ ਨਾਹ ਪ੍ਰਭੂ ਜੀਉ, ਸੁਣਿ ਨਾਹ ਪ੍ਰਭੂ ਜੀਉ ਏਕਲੜੀ ਬਨ ਮਾਹੇ। ਕਿਉ ਧੀਰੈ ਗੀਅ ਨਾਹ ਬਿਨਾ ਪ੍ਰਭ ਵੇਪਰਵਾਹੇ। ਧਨ ਨਾਹ ਬਾਝੋਂ ਰਹਿ ਨ ਸਾਕੈ, ਬਿਖਮ ਰੈਣ ਘਣੇਰੀਆ। ਨਾਹ ਨੀਂਦ ਆਵੈ ਪ੍ਰੇਮ ਭਾਵੈ, ਸੁਣ ਬੇਨੰਤੀ ਮੇਰੀਆ। ਬਾਝੋਂ ਪਿਆਰੇ ਕੋਇ ਨ ਸਾਰੇ, ਏਕਲੜੀ ਕੁਰਲਾਏ। ਨਾਨਕ ਸਾ ਧਨ ਮਿਲੈ ਮਿਲਾਈ, ਬਿਨ ਪ੍ਰੀਤਮ ਦੁਖ ਪਾਏ।
ਬਾਝੋਂ ਪਿਆਰੇ ਕੋਇ ਨ ਸਾਰੇ, ਏਕਲੜੀ ਕੁਰਲਾਏ। ਨਾਨਕ ਸਾ ਧਨ ਮਿਲੈ ਮਿਲਾਈ, ਬਿਨ ਪ੍ਰੀਤਮ ਦੁਖ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ, ਹਲਤ ਪਲਤ ਦੇ ਸਵਾਰਨਹਾਰ, ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਸ਼ੁਕਰਾਨਾ। ਮਨੁੱਖਾ ਜਨਮ ਬਖਸ਼ਿਆ, ਨਾਮ ਦੀ ਦਾਤ ਦਿੱਤੀ, ਗੁਰਬਾਣੀ ਨਾਲ ਜੋੜਿਆ, ਸੰਗਤ ਬਖਸ਼ੀ, ਹਰ ਇੱਕ ਦਾਤ ਲਈ ਸ਼ੁਕਰਾਨਾ। ਅੱਜ ਗੁਰੂ ਪਾਤਸ਼ਾਹ ਜੀ ਨੇ ਜੋ ਸ਼ਬਦ ਵਿਚਾਰ ਦੇ ਲਈ ਬਖਸ਼ਿਆ ਹੈ, ਇਹ ਸ਼ਬਦ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਅੰਕ 243 ਤੇ ਸੁਭਾਇਮਾਨ ਹੈ। ਇਹ ਗੌੜੀ ਰਾਗ ਦੇ ਵਿੱਚ ਛੰਤ ਹੈ। ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਵਿੱਤਰ ਮੁਖ ਤੋਂ ਉਚਾਰਿਤ ਇਹ ਛੰਤ ਹੈ। ਇਸ ਛੰਤ ਵਿੱਚ ਗੁਰੂ ਪਾਤਸ਼ਾਹ ਨੇ ਉਸ ਜੀਵ ਇਸਤਰੀ ਦੀ ਗੱਲ ਕੀਤੀ ਹੈ ਜੋ ਪ੍ਰਭੂ ਪਤੀ ਤੋਂ ਵਿਛੜੀ ਆ ਤੇ ਪ੍ਰਭੂ ਪਤੀ ਤੋਂ ਬਿਨਾਂ ਇਸ ਸੰਸਾਰ ਜੰਗਲ ਵਿੱਚ ਕੱਲੀ ਆ ਤੇ ਖਸਮ ਵਾਹਿਗੁਰੂ ਤੋਂ ਬਿਨਾਂ ਤੜਫਦੀ ਆ, ਕੁਰਲਾਉਂਦੀ ਆ, ਬੇਨਤੀ ਕਰਦੀ ਆ। ਵਿਛੜੇ ਤਾਂ ਆਪਾਂ ਸਾਰੇ ਹੀ ਆ, ਪਰ ਇਹ ਵਿਛੋੜੇ ਦੀ ਤੜਫ ਕਿਸੇ ਵਿਰਲੇ ਦੇ ਅੰਦਰ ਆ ਤੇ ਜਿਹਨੂੰ ਇਹ ਵਿਛੋੜੇ ਦੀ ਕਸਕ ਲੱਗ ਗਈ, ਉਹ ਜੀਵ ਇਸਤਰੀ ਉਹ ਬੇਨਤੀ ਕਰਦੀ ਆ। ਸੁਣਿ ਨਾਹ ਪ੍ਰਭੂ ਜੀਉ, ਸੁਣਿ ਨਾਹ ਪ੍ਰਭੂ ਜੀਉ ਏਕਲੜੀ ਬਨ ਮਾਹੇ, ਕਿਉ ਧੀਰੈਗੀ ਨਾਹ ਬਿਨਾ ਪ੍ਰਭ ਵੇਪਰਵਾਹੇ। ਹੇ ਖਸਮ ਪ੍ਰਭੂ ਜੀ, ਮੇਰੀ ਬੇਨਤੀ ਸੁਣੋ। ਮੈਂ ਇਸ ਸੰਸਾਰ ਜੰਗਲ ਵਿੱਚ ਇਕੱਲੀ ਹਾਂ। ਕਿਉ ਧੀਰੈਗੀ ਨਾਹ ਬਿਨਾ ਪ੍ਰਭ ਵੇਪਰਵਾਹੇ। ਹੇ ਬੇਪਰਵਾਹ ਪ੍ਰਭੂ, ਖਸਮ ਤੋਂ ਬਿਨਾਂ ਮੇਰੀ ਜਿੰਦ ਕਿਵੇਂ ਧੀਰਜ ਧਰੇਗੀ? ਮੈਂ ਇਕੱਲੀ ਜੀਵ ਇਸਤਰੀ ਤੇਰੇ ਤੋਂ ਬਿਨਾਂ ਕਿਵੇਂ ਧੀਰਜ ਧਰ ਸਕਦੀ ਹਾਂ? ਮੈਂ ਇਕੱਲੀ ਇਸ ਸੰਸਾਰ ਜੰਗਲ ਵਿੱਚ ਰਹਿਣ ਦਾ ਹੌਸਲਾ ਕਿਵੇਂ ਰੱਖ ਸਕਦੀ ਹਾਂ? ਇਸ ਸੰਸਾਰ ਜੰਗਲ ਦੇ ਵਿੱਚ ਕਿੰਨੇ ਹੀ ਵਿਕਾਰ ਆ ਜੋ ਮੈਨੂੰ ਘੇਰੀ ਖੜ੍ਹੇ ਆ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਦੀ ਪੂਰੀ ਫੌਜ ਆ। ਮੈਂ ਇਹਨਾਂ ਦੇ ਵਿੱਚ ਘਿਰੀ ਹੋਈ ਹਾਂ।
ਤੇ ਤੇਰੇ ਤੋਂ ਬਗੈਰ ਮੈਂ ਇਹਨਾਂ ਵਿੱਚੋਂ ਕਿਵੇਂ ਨਿਕਲਾਂ? ਤੇਰੇ ਤੋਂ ਬਿਨਾਂ ਮੈਨੂੰ ਇਹਨਾਂ ਵਿਕਾਰਾਂ ਤੋਂ, ਇਹਨਾਂ ਬੰਧਨਾਂ ਤੋਂ ਬਚਾਉਣ ਵਾਲਾ ਕੌਣ ਆ? ਇਹਨਾਂ ਤੋਂ ਤੂੰ ਹੀ ਮੈਨੂੰ ਬਚਾ ਸਕਦਾ, ਇਹਨਾਂ ਮਾਇਆ ਦੇ ਬੰਧਨਾਂ ਤੋਂ ਤੂੰ ਹੀ ਮੇਰੀ ਖਲਾਸੀ ਕਰਾ ਸਕਦਾ। ਧਨ ਨਾਹ ਬਾਝੋਂ ਰਹਿ ਨਾ ਸਾਕੈ ਬਿਖਮ ਰੈਣ ਘਣੇਰੀਆ, ਨਾ ਨੀਂਦ ਆਵੈ ਪ੍ਰੇਮ ਭਾਵੈ ਸੁਣ ਬੇਨੰਤੀ ਮੇਰੀਆ। ਜੀਵ ਇਸਤਰੀ ਖਸਮ ਪ੍ਰਭੂ ਤੋਂ ਬਿਨਾਂ ਰਹਿ ਨਹੀਂ ਸਕਦੀ। ਇਹ ਜ਼ਿੰਦਗੀ ਰੂਪੀ ਰਾਤ ਬਹੁਤ ਔਖੀ ਆ, ਬਹੁਤ ਲੰਬੀ ਆ। ਨਾ ਨੀਂਦ ਆਵੇ, ਹੇ ਪ੍ਰਭੂ ਮੇਰੀ ਬੇਨਤੀ ਸੁਣ, ਮੈਨੂੰ ਨੀਂਦ ਨਹੀਂ ਆਉਂਦੀ। ਮੈਨੂੰ ਸਿਰਫ ਤੇਰਾ ਪਿਆਰ ਚੰਗਾ ਲੱਗਦਾ, ਤੇਰਾ ਪਿਆਰ ਭਾਉਂਦਾ। ਹੇ ਪ੍ਰਭੂ, ਤੇਰੇ ਤੋਂ ਬਿਨਾਂ ਮੈਨੂੰ ਇਸ ਸੰਸਾਰ ਜੰਗਲ ਵਿੱਚ ਕੁਛ ਨਹੀਂ ਚੰਗਾ ਲੱਗਦਾ। ਤੇਰੇ ਦਰਸ਼ਨਾਂ ਨੂੰ, ਤੇਰਾ ਦਰਸ਼ਨ, ਤੇਰਾ ਪਿਆਰ ਹੀ ਮੈਨੂੰ ਚੰਗਾ ਲੱਗਦਾ। ਬਾਝੋਂ ਪਿਆਰੇ ਕੋਇ ਨਾ ਸਾਰੇ, ਏਕਲੜੀ ਕੁਰਲਾਏ। ਨਾਨਕ ਸਾ ਧਨ ਮਿਲੈ ਮਿਲਾਈ, ਬਿਨ ਪ੍ਰੀਤਮ ਦੁਖ ਪਾਏ। ਹੇ ਪ੍ਰੀਤਮ ਵਾਹਿਗੁਰੂ, ਤੇਰੇ ਤੋਂ ਬਿਨਾਂ ਮੇਰੀ ਕੋਈ ਸਾਰ ਨਹੀਂ ਲੈਂਦਾ। ਮੇਰੀ ਜਿੰਦ ਕੱਲੀ ਕੁਰਲਾਉਂਦੀ ਆ, ਕੱਲੀ ਤਰਲੇ ਲੈਂਦੀ ਆ, ਕੋਈ ਸਾਰ ਲੈਣ ਵਾਲਾ ਨਹੀਂ ਹੈ। ਨਾਨਕ ਸਾ ਧਨ ਮਿਲੈ ਮਿਲਾਈ, ਬਿਨ ਪ੍ਰੀਤਮ ਦੁਖ ਪਾਏ। ਵਾਹਿਗੁਰੂ ਵਾਹਿਗੁਰੂ। ਹੇ ਨਾਨਕ, ਉਹੀ ਜੀਵ ਇਸਤਰੀ ਪ੍ਰਭੂ ਪਤੀ ਨੂੰ ਮਿਲਦੀ ਆ ਜਿਸ ਨੂੰ ਪ੍ਰਭੂ ਪਤੀ ਆਪ ਆਪਣੇ ਨਾਲ ਮਿਲਾਉਂਦਾ, ਨਹੀਂ ਤਾਂ ਪਿਆਰੇ ਪ੍ਰਭੂ ਤੋਂ ਬਿਨਾਂ ਦੁੱਖ ਪਾਉਂਦੀ ਆ। ਇਸ ਪਦੇ 'ਚ ਜੀਵ ਇਸਤਰੀ ਬੇਨਤੀ ਕਰਦੀ ਆ ਪਿਆਰੇ ਪ੍ਰੀਤਮ ਅੱਗੇ ਕਿ ਹੇ ਖਸਮ ਪ੍ਰਭੂ, ਮੈਂ ਇਸ ਸੰਸਾਰ ਜੰਗਲ 'ਚ ਇਕੱਲੀ ਹਾਂ। ਸੰਸਾਰ ਜੰਗਲ ਮਾਇਆ ਦੇ ਮੋਹ ਨਾਲ ਨੱਕਾ ਨੱਕ ਭਰਿਆ ਹੋਇਆ, ਤੇ ਮੇਰੀ ਜਿੰਦ ਇਸ ਜੰਗਲ ਦੇ ਵਿੱਚ ਪ੍ਰਭੂ ਪਤੀ ਤੋਂ ਬਿਨਾਂ ਕਿਵੇਂ ਧੀਰਜ ਧਰ ਸਕਦੀ ਆ?
ਇਸ ਜੰਗਲ ਦੇ ਵਿੱਚ ਮੈਂ ਸੁੰਨਾ ਜੀਵਨ ਬਤੀਤ ਕਰ ਰਹੀ ਹਾਂ ਤੇਰੇ ਤੋਂ ਬਿਨਾਂ। ਇਸ ਸੰਸਾਰ ਦੇ ਵਿੱਚ ਮੇਰੀ ਜ਼ਿੰਦਗੀ ਰੂਪੀ ਰਾਤ ਬਹੁਤ ਔਖੀ ਲੰਬੀ ਆ, ਬਹੁਤ ਔਖੀ ਨਿਕਲਦੀ ਆ, ਬਹੁਤ ਔਖੀ ਗੁਜ਼ਰਦੀ ਆ। ਇਹ ਰਾਤ ਬਹੁਤ ਲੰਬੀ ਆ। ਮਾਇਆ ਦੇ ਮੋਹ ਦੀ ਅਗਿਆਨਤਾ ਵਾਲੀ ਰਾਤ ਬਹੁਤ ਔਖੀ ਗੁਜ਼ਰਦੀ ਆ। ਇਸ ਔਖੀ ਦੁੱਖਾਂ ਭਰੀ ਜ਼ਿੰਦਗੀ ਦੀ ਰਾਤ ਵਿੱਚ ਮੈਨੂੰ ਨੀਂਦ ਨਹੀਂ ਆਉਂਦੀ। ਮੈਨੂੰ ਸਿਰਫ ਤੇਰਾ ਹੀ ਪਿਆਰ ਚੰਗਾ ਲੱਗਦਾ, ਕਿਉਂਕਿ ਹੇ ਪ੍ਰੀਤਮ, ਤੇਰੇ ਤੋਂ ਬਿਨਾਂ ਤਾਂ ਮੇਰਾ ਕੋਈ ਸਾਰ ਲੈਣ ਵਾਲਾ ਹੀ ਨਹੀਂ ਹੈ ਇੱਥੇ। ਸਾਰੇ ਸਵਾਰਥ ਦੇ ਰਿਸ਼ਤੇ ਆ, ਇੱਕ ਤੇਰਾ ਹੀ ਪਿਆਰ ਆ ਜੋ ਨਿਸਵਾਰਥ ਆ, ਜਿਹਦੇ 'ਚ ਕੋਈ ਸਵਾਰਥ ਨਹੀਂ। ਇਸ ਕਰਕੇ ਮੈਨੂੰ ਤੇਰਾ ਪਿਆਰ ਚੰਗਾ ਲੱਗਦਾ, ਪਰ ਤੈਨੂੰ ਉਹੀ ਜੀਵ ਇਸਤਰੀ ਮਿਲਦੀ ਆ ਜਿਸ ਨੂੰ ਤੂੰ ਆਪ ਆਪਣੇ ਨਾਲ ਮਿਲਾਉਂਦਾ, ਤੇ ਜਿਹੜੀ ਜੀਵ ਇਸਤਰੀ ਤੇਰੇ ਤੋਂ ਟੁੱਟੀ ਆ, ਉਹ ਦੁੱਖ ਪਾਉਂਦੀ ਆ, ਉਹਦੀ ਜ਼ਿੰਦਗੀ ਦੁੱਖਾਂ ਭਰੀ ਆ। ਅਗਲੇ ਪਦੇ 'ਚ ਗੁਰੂ ਪਾਤਸ਼ਾਹ ਫਰਮਾਉਂਦੇ ਆ, ਪਿਰ ਛੋਡਿਅੜੀ ਜੀਉ, ਵਾਹਿਗੁਰੂ, ਕਵਣ ਮਿਲਾਵੈ, ਰਸ ਪ੍ਰੇਮ ਮਿਲੀ ਜੀਉ ਸ਼ਬਦ ਸੁਹਾਵੈ, ਸ਼ਬਦੇ ਸੁਹਾਵੈ ਤਾਂ ਪਤ ਪਾਵੈ, ਦੀਪਕ ਦੇ ਉਜਾਰੈ। ਸੁਣ ਸਖੀ ਸਹੇਲੀ ਸਾਚ ਸੋਹੇਲੀ, ਸਾਚੇ ਕੇ ਗੁਣ ਸਾਰੈ। ਸਤਿਗੁਰ ਮੇਲੀ ਤਾਂ ਪਿਰ ਰਾਵੀ, ਬਿਗਸੀ ਅੰਮ੍ਰਿਤ ਬਾਣੀ। ਨਾਨਕ ਸਾ ਧੰਨ ਤਾਂ ਪਿਰ ਰਾਵੇ, ਜਾਂ ਤਿਸ ਕੈ ਮਨ ਭਾਣੀ। ਪਿਰ ਛੋਡਿਅੜੀ ਜੀਉ ਕਵਣ ਮਿਲਾਵੈ, ਕਿ ਹੇ ਜਿੰਦੇ, ਜਿਹੜੀ ਜੀਵ ਇਸਤਰੀ ਨੂੰ, ਹੇ ਸਖੀ, ਜਿਹੜੀ ਜੀਵ ਇਸਤਰੀ ਨੂੰ ਖਸਮ ਪ੍ਰਭੂ ਨੇ ਛੱਡ ਦਿੱਤਾ, ਜਿਹੜੀ ਜੀਵ ਇਸਤਰੀ ਖਸਮ ਪ੍ਰਭੂ ਨੇ ਛੱਡ ਦਿੱਤੀ, ਉਸ ਨੂੰ ਕੌਣ ਮਿਲਾ ਸਕਦਾ? ਭਾਵ ਕਿ ਜਿਹੜੀ ਪਰਮਾਤਮਾ ਨੇ ਛੱਡ ਹੀ ਦਿੱਤੀ, ਉਹਨੂੰ ਕੌਣ ਮਿਲਾ ਸਕਦਾ? ਮਾਇਆ ਦੇ ਮੋਹ ਵਿੱਚ ਸੁੱਤੀ ਜਿਸ ਜੀਵ ਇਸਤਰੀ ਨੂੰ ਪ੍ਰਭੂ ਪਤੀ ਨੇ ਤਿਆਗ ਦਿੱਤਾ, ਉਹਦਾ ਮਿਲਾਪ ਕੌਣ ਕਰਾ ਸਕਦਾ? ਉਹਦੀ ਜ਼ਿੰਦਗੀ ਰੂਪੀ ਰਾਤ ਦੁੱਖਾਂ 'ਚ ਬੀਤਦੀ ਆ। ਫਿਰ ਉਹ ਚਾਹੇ ਜਿੰਨੇ ਮਰਜ਼ੀ ਆਹਰ ਕਰ ਲਵੇ, ਜਿੰਨੇ ਮਰਜ਼ੀ ਧਰਮ ਦੇ ਨਾਂ ਤੇ ਕਰਮ ਕਾਂਡ ਕਰ ਲਵੇ, ਪਰ ਜਦ ਪ੍ਰਭੂ ਪਤੀ ਨੇ ਉਹਨੂੰ ਛੱਡ ਹੀ ਦਿੱਤਾ ਤੇ ਫਿਰ ਕੌਣ ਮਿਲਾ ਸਕਦਾ? ਮਿਲਾਪ ਹੋਣਾ ਕਿਵੇਂ ਆ? ਕੌਣ ਮਿਲਾਊਗਾ ਉਹਨੂੰ? ਕਿਹਨੇ ਮਿਲਾਉਣਾ ਆ?
ਰਸ ਪ੍ਰੇਮ ਮਿਲੀ ਜੀਉ ਸ਼ਬਦ ਸੁਹਾਵੈ। ਜਿਹੜੀ ਜੀਵ ਇਸਤਰੀ ਗੁਰੂ ਦੇ ਸ਼ਬਦ ਦੇ ਰਾਹੀਂ ਪ੍ਰਭੂ ਪਤੀ ਦੇ ਪਿਆਰ ਵਿੱਚ, ਨਾਮ ਰਸ ਵਿੱਚ ਮਿਲ ਗਈ, ਉਹ ਜੀਵ ਇਸਤਰੀ ਸੁਹਾਵਦੀ ਆ, ਭਾਵ ਸੋਹਣੀ ਲੱਗਦੀ ਆ, ਕਿਉਂਕਿ ਗੁਰੂ ਦੇ ਸ਼ਬਦ ਦੇ ਰਾਹੀਂ ਹੀ ਪ੍ਰਭੂ ਪਤੀ ਨਾਲ ਪਿਆਰ ਪੈਂਦਾ ਤੇ ਪਿਆਰ ਦੇ ਰੰਗ, ਪਿਆਰ ਦੇ ਵਿੱਚ ਹੀ ਜੀਵ ਇਸਤਰੀ ਪ੍ਰੀਤਮ ਦੇ ਨਾਮ ਰਸ ਦਾ ਆਨੰਦ ਮਾਣਦੀ ਆ। ਗੁਰੂ ਦੇ ਸ਼ਬਦ ਦੇ ਰਾਹੀਂ ਹੀ ਜੀਵਾਤਮਾ ਸੋਹਣੀ ਬਣਦੀ ਆ। ਸ਼ਬਦੇ ਸੁਹਾਵੈ ਤਾਂ ਪਤ ਪਾਵੈ, ਦੀਪਕ ਦੇਹ ਉਜਾਰੈ। ਸੁਣ ਸਖੀ ਸਹੇਲੀ, ਸਾਚ ਸੋਹੇਲੀ, ਸਾਚੇ ਕੇ ਗੁਣ ਸਾਰੈ। ਜਦੋਂ ਗੁਰੂ ਦੇ ਸ਼ਬਦ ਦੇ ਰਾਹੀਂ ਜੀਵ ਇਸਤਰੀ ਸੋਹਣੀ ਹੋ ਜਾਂਦੀ ਆ, ਤਦੋਂ ਲੋਕ ਤੇ ਪਰਲੋਕ ਵਿੱਚ ਇੱਜ਼ਤ ਪਾਉਂਦੀ ਆ ਤੇ ਗਿਆਨ ਦਾ ਦੀਵਾ ਉਸਦੇ ਸਰੀਰ ਵਿੱਚ ਚਾਨਣ ਕਰ ਦਿੰਦਾ ਹੈ। ਹੇ ਸਖੀ, ਹੇ ਸਹੇਲੀ, ਸੁਣ, ਜਿਹੜੀ ਜੀਵ ਇਸਤਰੀ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦੇ ਗੁਣਾਂ ਨੂੰ ਹਿਰਦੇ ਵਿੱਚ ਸੰਭਾਲਦੀ ਆ, ਤਾਂ ਉਹ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦੇ ਨਾਮ ਵਿੱਚ ਜੁੜ ਕੇ ਸੁਹੇਲੀ ਭਾਵ ਕਿ ਸੌਖੀ ਹੋ ਜਾਂਦੀ ਆ। ਭਾਵ ਜਦੋਂ ਉਹ ਵਾਹਿਗੁਰੂ ਦੇ ਨਾਮ ਵਿੱਚ ਜੁੜਦੀ ਆ ਤਾਂ ਸੌਖੀ ਹੁੰਦੀ ਆ, ਤਾਂ ਉਹਦੀ ਆਤਮਾ ਆ ਜਿਹੜੀ ਉਹ ਸ਼ਾਂਤ ਹੁੰਦੀ ਆ, ਸੁੱਖ ਪਾਉਂਦੀ ਆ, ਉਹਨੂੰ ਆਤਮਿਕ ਸੁੱਖ ਮਿਲਦਾ। ਫਿਰ ਉਸਨੂੰ ਕੋਈ ਆਤਮਿਕ ਮੌਤ ਪੋ ਨਹੀਂ ਸਕਦੀ। ਜਦੋਂ ਅੰਦਰੋਂ ਸੌਖੀ ਹੋ ਗਈ, ਉਹਨੂੰ ਕੋਈ ਆਤਮਿਕ ਦੁੱਖ ਨਹੀਂ ਲੱਗ ਸਕਦਾ, ਆਤਮਿਕ ਮੌਤ ਪੋ ਨਹੀਂ ਸਕਦੀ। ਸਤਿਗੁਰ ਮੇਲੀ ਤਾਂ ਪਿਰ ਰਾਵੀ, ਬਿਗਸੀ ਅੰਮ੍ਰਿਤ ਬਾਣੀ। ਨਾਨਕ ਸਾ ਧਨ ਤਾਂ ਪਿਰ ਰਾਵੇ, ਜਾਂ ਤਿਸ ਕੈ ਮਨ ਭਾਣੀ। ਜਦੋਂ ਸਦੀਵੀ ਹੋਂਦ ਵਾਲੇ ਗੁਰੂ ਨੇ ਉਸ ਜੀਵ ਇਸਤਰੀ ਨੂੰ ਆਪਣੇ ਸ਼ਬਦ ਵਿੱਚ ਜੋੜਿਆ, ਤਾਂ ਪ੍ਰਭੂ ਪਤੀ ਨੇ ਉਸ ਨੂੰ ਆਪਣੇ ਨਾਲ ਮਿਲਾ ਲਿਆ ਤੇ ਆਤਮਿਕ ਜੀਵਨ ਦੇਣ ਵਾਲੀ ਬਾਣੀ ਦੀ ਬਰਕਤ ਨਾਲ ਉਹ ਖਿੜ ਪਈ, ਪ੍ਰਸੰਨ ਹੋ ਗਈ। ਅੱਗੇ ਜਦੋਂ ਬਾਣੀ ਉਹਦੇ ਅੰਦਰ ਗਈ ਤੇ ਉਹਦੇ ਅੰਦਰ ਖੇੜਾ ਬਣ ਗਿਆ। ਆਤਮਿਕ ਜੀਵਨ ਜਿਹੜਾ ਪਹਿਲਾਂ ਦੁੱਖਾਂ ਨਾਲ ਭਰਿਆ ਪਿਆ ਸੀ, ਉਹ ਖਿੜ ਗਿਆ, ਉਹ ਸੌਖਾ ਹੋ ਗਿਆ। ਨਾਨਕ ਸਾ ਧਨ ਤਾਂ ਪਿਰ ਰਾਵੈ, ਜਾਂ ਤਿਸ ਕੈ ਮਨ ਭਾਣੀ। ਹੇ ਨਾਨਕ, ਉਹ ਜੀਵ ਇਸਤਰੀ ਤਦੋਂ ਹੀ ਪ੍ਰਭੂ ਪਤੀ ਨੂੰ ਮਿਲਦੀ ਹੈ ਜਦੋਂ ਉਸ ਦੇ, ਭਾਵ ਪ੍ਰਭੂ ਪਤੀ ਦੇ ਮਨ ਵਿੱਚ ਚੰਗੀ ਲੱਗਦੀ ਹੈ। ਜਦੋਂ ਪ੍ਰਭੂ ਪਤੀ ਦੇ ਮਨ ਵਿੱਚ ਉਹ ਚੰਗੀ ਲੱਗਦੀ ਆ, ਤਦੋਂ ਹੀ ਮਿਲਾਪ ਹੁੰਦਾ।
ਸਦੀਵੀ ਹੋਂਦ ਵਾਲਾ ਗੁਰੂ ਹੀ ਸ਼ਬਦ ਦੇ ਰਾਹੀਂ ਜੀਵ ਇਸਤਰੀ ਨੂੰ ਪਰਮਾਤਮਾ ਨਾਲ ਮਿਲਾ ਸਕਦਾ, ਹੋਰ ਕੋਈ ਨਹੀਂ ਮਿਲਾ ਸਕਦਾ। ਅਗਲੇ ਪਦੇ 'ਚ ਗੁਰੂ ਸਾਹਿਬ ਫਰਮਾਉਂਦੇ ਆ, ਮਾਇਆ ਮੋਹਣੀ ਨਿਗਰੀਆ, ਮਾਇਆ ਮੋਹਣੀ ਨਿਗਰੀਆ ਜੀਉ, ਕੂੜ ਮੁਠੀ ਕੂੜਿਆਰੇ, ਕਿਉ ਖੂਲੈ ਗਲ ਜੇਵੜੀਆਂ ਜੇਵੜੀਆਂ ਜੀਉ, ਬਿਨ ਗੁਰ ਅਤਿ ਪਿਆਰੇ। ਹਰ ਪ੍ਰੀਤ ਪਿਆਰੇ ਸ਼ਬਦ ਵਿਚਾਰੇ, ਤਿਸ ਹੀ ਕਾ ਸੋ ਹੋਵੈ, ਪੁੰਨ ਦਾਨ ਅਨੇਕ ਨਾਵਣ, ਕਿਉ ਅੰਤਰ ਮਲ ਧੋਵੈ। ਨਾਮ ਬਿਨਾ ਗਤ ਕੋਇ ਨ ਪਾਵੈ, ਹਠ ਨਿਗ੍ਰਹਿ ਬੇਬਾਣੈ, ਨਾਨਕ ਸੱਚ ਘਰ ਸ਼ਬਦ ਸੰਞਾਪੈ, ਦੁਬਿਧਾ ਮਹਿਲ ਕਹਿ ਜਾਣੈ। ਵਾਹਿਗੁਰੂ। ਮਾਇਆ ਮੋਹਣੀ ਨੀਗਰੀਆ ਜੀਉ, ਕੂੜ ਮੁੱਠੀ ਕੂੜਿਆਰੇ ਕੂੜਿਆਰੇ। ਵਾਹਿਗੁਰੂ। ਹੇ ਸਖੀ, ਮੋਹ ਲੈਣ ਵਾਲੀ ਮਾਇਆ ਨੇ ਜੀਵ ਇਸਤਰੀ ਨੂੰ ਬੇਘਰ ਕਰ ਦਿੱਤਾ। ਮੋਹ ਲੈਣ ਵਾਲੀ ਮਾਇਆ ਦੇ ਝੂਠੇ ਮੋਹ ਵਿੱਚ ਫਸ ਕੇ ਜੀਵ ਇਸਤਰੀ ਠੱਗੀ ਗਈ, ਲੁੱਟੀ ਗਈ। ਭਾਵ ਕਿ ਨਾਸ਼ਵੰਤ ਪਦਾਰਥਾਂ ਨੇ ਜੀਵ ਇਸਤਰੀ ਨੂੰ ਠੱਗ ਲਿਆ। ਮਾਇਆ ਦਾ ਮੋਹ ਇੰਨਾ ਬਲਵਾਨ ਆ ਕਿ ਉਹਦੇ ਮੋਹ 'ਚ ਹੀ ਫਸ ਗਈ ਤੇ ਨਾਸ਼ਵੰਤ ਪਦਾਰਥਾਂ ਦੇ ਵਿੱਚ ਹੀ ਫਸੀ ਰਹਿ ਗਈ, ਠੱਗੀ ਗਈ ਆ, ਲੁੱਟੀ ਗਈ ਆ। ਤੇ ਉਹ ਪ੍ਰਭੂ ਪਤੀ ਨੂੰ ਭੁਲਾ ਕੇ ਨਾਸ਼ਵੰਤ ਪਦਾਰਥਾਂ ਦੇ ਵਣਜ ਵਿੱਚ ਲੱਗ ਗਈ। ਉਹਨੂੰ ਚੇਤਾ ਹੀ ਭੁੱਲ ਗਿਆ ਕਿ ਮਨੁੱਖਾ ਜਨਮ ਕਿਉਂ ਮਿਲਿਆ, ਨਾਮ ਦਾ ਵਣਜ ਕਰਨ ਨੂੰ ਮਿਲਿਆ ਤੇ ਝੂਠੇ ਪਦਾਰਥ ਹੀ ਪੱਲੇ ਬੰਨਣ ਲੱਗ ਗਈ ਆਂ, ਝੂਠੇ ਪਦਾਰਥਾਂ ਦਾ ਹੀ ਵਣਜ ਕਰਨ ਲੱਗ ਗਈ ਆਂ। ਉਹਨੇ ਭੁਲਾ ਹੀ ਦਿੱਤਾ। ਕਿਉ ਖੂਲੈ ਗਲ ਜੇਵੜੀਆਂ ਜੀਉ, ਬਿਨ ਗੁਰ ਅਤਿ ਪਿਆਰੇ। ਹੁਣ ਇਹਦੇ ਗਲ 'ਚ ਜੋ ਮੋਹ ਦੀ ਫਾਹੀ ਪਈ ਆ, ਅਤਿ ਪਿਆਰੇ ਗੁਰੂ ਤੋਂ ਬਿਨਾਂ ਕਿਵੇਂ ਖੁੱਲ ਸਕਦੀ ਆ? ਜਿਹੜੀਆਂ ਮੋਹ ਦੀਆਂ ਜੰਜੀਰਾਂ ਪਈਆਂ ਆ ਗਲ ਦੇ ਵਿੱਚ, ਇਹ ਕਿਵੇਂ ਖੁੱਲ ਸਕਦੀਆਂ? ਕਿਵੇਂ ਖੁੱਲ ਸਕਦੀ ਹੈ ਮੋਹ ਦੀ ਜੰਜੀਰ? ਗੁਰੂ ਤੋਂ ਬਿਨਾਂ ਕੌਣ ਖੋਲ ਸਕਦਾ? ਹਰ ਪ੍ਰੀਤ ਪਿਆਰੇ ਸ਼ਬਦ ਵਿਚਾਰੇ, ਤਿਸ ਕਾ ਹੀ ਤਿਸ ਕਾ, ਵਾਹਿਗੁਰੂ।
ਵਾਹਿਗੁਰੂ। ਤਿਸ ਕਾ ਹੀ, ਵਾਹਿਗੁਰੂ, ਤਿਸ ਹੀ ਕਾ ਸੋ ਹੋਵੈ। ਵਾਹਿਗੁਰੂ। ਨਾਮ ਬਿਨਾ ਗਤ ਕੋਇ ਨ ਪਾਵੈ, ਹਠ ਨਿਗ੍ਰਹਿ ਵਾਹਿਗੁਰੂ। ਪੁੰਨ ਦਾਨ ਅਨੇਕ ਨਾਵਣ, ਕਿਉ ਅੰਤਰ ਮਲ ਧੋਵੈ। ਵਾਹਿਗੁਰੂ। ਵਾਹਿਗੁਰੂ। ਕਿ ਗੁਰੂ ਦੇ ਸ਼ਬਦ ਦੇ ਰਾਹੀਂ ਉਸ ਖਸਮ ਪ੍ਰਭੂ ਵਾਹਿਗੁਰੂ ਦੇ ਗੁਣਾਂ ਨੂੰ ਵਿਚਾਰਦੀ ਹੈ। ਜਿਹੜੀ ਜੀਵ ਇਸਤਰੀ ਗੁਰੂ ਦੇ ਸ਼ਬਦ ਦੇ ਰਾਹੀਂ ਉਸ ਖਸਮ ਵਾਹਿਗੁਰੂ ਦੇ, ਖਸਮ ਪਤੀ ਦੇ ਗੁਣਾਂ ਨੂੰ, ਪ੍ਰਭੂ ਦੇ ਗੁਣਾਂ ਨੂੰ ਵਿਚਾਰਦੀ ਹੈ, ਪ੍ਰਭੂ ਪਤੀ ਨਾਲ ਪਿਆਰ ਪਾਉਂਦੀ ਹੈ, ਤੇ ਪ੍ਰਭੂ ਪਤੀ ਉਸੇ ਦਾ ਹੀ ਹੋ ਜਾਂਦਾ। ਭਾਵ ਪ੍ਰਭੂ ਪਤੀ ਉਸ ਜੀਵ ਇਸਤਰੀ ਦਾ ਹੀ ਹੋ ਜਾਂਦਾ, ਜਿਹੜੀ ਉਹਦੇ ਨਾਲ ਪਿਆਰ ਪਾਉਂਦੀ ਆ, ਗੁਰੂ ਦੇ ਸ਼ਬਦ ਦੇ ਰਾਹੀਂ ਪਰਮਾਤਮਾ ਦੇ ਨਾਲ ਪਿਆਰ ਪਾਉਂਦੀ ਆ, ਤੇ ਪ੍ਰਭੂ ਪਤੀ ਉਸੇ ਦਾ ਹੀ ਹੋ ਜਾਂਦਾ। ਵਾਹਿਗੁਰੂ। ਪੁੰਨ ਦਾਨ ਅਨੇਕ ਨਾਵਣ, ਕਿਉ ਅੰਤਰ ਮਲ ਧੋਵੈ। ਪੁੰਨ ਦਾਨ। ਵਾਹਿਗੁਰੂ। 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 ਪੁੰਨ ਦਾਨ। ਗੁਰੂ ਪਾਤਸ਼ਾਹ ਇਸ ਪੰਕਤੀ 'ਚ ਸਮਝਾਉਂਦੇ ਆ ਕਿ ਅਜਿਹੇ ਵੀ ਮਨੁੱਖ ਆ ਜਿਹੜੇ ਬਹੁਤ ਪ੍ਰਕਾਰ ਦੇ ਪੁੰਨ ਦਾਨ ਕਰਦੇ ਆ, ਤੀਰਥਾਂ ਤੇ ਜਾ ਕੇ ਇਸ਼ਨਾਨ ਕਰਦੇ ਆ, ਪਰ ਸਿਮਰਨ ਤੋਂ ਬਿਨਾਂ, ਵਾਹਿਗੁਰੂ ਦੀ ਸਿਫਤ ਸਲਾਹ ਤੋਂ ਬਿਨਾਂ ਪੁੰਨ ਦਾਨ ਕੀਤਿਆਂ, ਅਨੇਕਾਂ ਤੀਰਥ ਇਸ਼ਨਾਨ ਕਰਨ ਨਾਲ ਕਿਵੇਂ ਕੋਈ ਜੀਵ ਆਪਣੇ ਅੰਦਰ ਦੀ ਵਿਕਾਰਾਂ ਦੀ ਮੈਲ ਧੋ ਸਕਦਾ? ਇਹੋ ਜਿਹੇ ਕਰਮ ਕਾਂਡ ਕਰਨ ਨਾਲ ਤਾਂ ਮੈਲ ਹੋਰ ਚੜ੍ਹਨੀ ਆ। ਅੰਦਰ ਜਿਹੜੀ ਵਿਕਾਰਾਂ ਦੀ ਮੈਲ ਲੱਗੀ ਆ, ਉਹਨੂੰ ਸਿਰਫ ਤੇ ਸਿਰਫ ਵਾਹਿਗੁਰੂ ਸਿਮਰਨ ਨਾਲ ਹੀ ਧੋਇਆ ਜਾ ਸਕਦਾ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਮੈ ਕੈ ਰੰਗ। ਉਹ ਨਾਮ ਦੇ ਰੰਗ ਨਾਲ ਹੀ ਧੁਲਣੀ ਆ, ਉਹ ਨਾਮ ਦੇ ਰੰਗ ਨਾਲ ਹੀ ਧੋਤੀ ਜਾਣੀ ਆ ਉਹ ਮੈਲ। ਨਾਮ ਬਿਨਾ ਗਤ ਕੋਇ ਨ ਪਾਵੈ, ਹਠ ਨਿਗ੍ਰਹਿ ਬੇਬਾਣੈ। ਨਾਨਕ ਸੱਚ ਘਰ ਸ਼ਬਦ ਸਿੰਜਾਪੈ, ਦੁਬਿਧਾ ਮਹਿਲ ਕੈ ਜਾਣੈ। ਵਾਹਿਗੁਰੂ। ਵਾਹਿਗੁਰੂ। ਹੇ ਨਾਨਕ, ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦਾ ਘਰ, ਦਰ ਗੁਰੂ ਦੇ ਸ਼ਬਦ ਦੀ ਰਾਹੀਂ ਹੀ ਪਛਾਣਿਆ ਜਾ ਸਕਦਾ। ਦੁਬਿਧਾ ਤੋਂ ਭਾਵ ਜਿਹੜਾ ਮਨੁੱਖ ਵਾਹਿਗੁਰੂ ਨੂੰ ਛੱਡ ਕੇ ਕਿਸੇ ਹੋਰ ਆਸਰੇ ਦੀ ਝਾਕ ਕਰਦਾ, ਉਹ ਪਰਮਾਤਮਾ ਦੇ ਦਰ ਤੇ ਕਿਸ ਤਰ੍ਹਾਂ ਜਾ ਸਕਦਾ? ਜੇ ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਆਸਰੇ ਦੀ ਝਾਕ ਰੱਖੀਏ, ਤਾਂ ਉਹ ਸਦਾ ਥਿਰ ਵਾਹਿਗੁਰੂ ਦਾ ਮਹਿਲ, ਉਹਦਾ ਘਰ ਲੱਭਿਆ ਨਹੀਂ ਜਾ ਸਕਦਾ। ਜੇ ਕਿਸੇ ਹੋਰ ਦੀ ਝਾਕ ਰੱਖੀਏ, ਕਿਸੇ ਹੋਰ ਦੇ ਦਰ ਤੇ ਜਾਈਏ, ਤੇ ਫਿਰ ਪਰਮਾਤਮਾ ਦਾ ਦਰ ਕਿਵੇਂ ਲੱਭਿਆ ਜਾ ਸਕਦਾ? ਇਸ ਸਾਰੇ ਹੀ ਪਦੇ 'ਚ ਗੁਰੂ ਪਾਤਸ਼ਾਹ ਸਮਝਾਉਂਦੇ ਆ ਕਿ ਜਿਸ ਜੀਵ ਇਸਤਰੀ ਨੂੰ ਮਾਇਆ ਨੇ ਮੋਹ ਲਿਆ, ਆਪਣੇ ਵੱਸ 'ਚ ਕਰ ਲਿਆ, ਫਿਰ ਉਹ ਜੀਵ ਇਸਤਰੀ ਨਾਸ਼ਵੰਤ ਪਦਾਰਥਾਂ ਦਾ, ਭਾਵ ਦੁਨਿਆਵੀ ਪਦਾਰਥਾਂ ਦਾ ਵਣਜ ਕਰਨ ਵਿੱਚ ਲੱਗੀ ਰਹਿੰਦੀ ਆ। ਮਾਇਕ ਪਦਾਰਥਾਂ ਨੇ ਉਹਨੂੰ ਇਹ ਗੱਲ ਭੁਲਾਤੀ ਆ ਕਿ ਨਾਮ ਦਾ ਵਣਜ ਕਰਨਾ ਆ, ਨਾਮ ਦਾ ਵਪਾਰ ਕਰਨਾ ਆ, ਜਨਮ ਭਗਤੀ ਕਰਨ ਲਈ ਮਿਲਿਆ, ਜਨਮ ਮਰਨ ਦਾ ਗੇੜ ਕਟਾਉਣ ਲਈ ਮਿਲਿਆ, ਪਰ ਮਾਇਆ 'ਚ ਠੱਗੀ ਆਪਣਾ ਜਨਮ ਵਿਅਰਥ ਗਵਾਈ ਜਾ ਰਹੀ ਆ ਤੇ ਨਾਸ਼ਵੰਤ ਪਦਾਰਥਾਂ ਦੇ ਪਿੱਛੇ ਲੱਗ ਕੇ ਉਹਦੇ ਗਲ 'ਚ ਮੋਹ ਦੀ ਐਸੀ ਫਾਹੀ ਪੈ ਜਾਂਦੀ ਹੈ ਕਿ ਉਹਨੂੰ ਗੁਰੂ ਤੋਂ ਬਿਨਾਂ ਹੋਰ ਕੋਈ ਖੋਲ੍ਹ ਨਹੀਂ ਸਕਦਾ। ਉਹ ਜਿੰਨੇ ਮਰਜ਼ੀ ਕਰਮ ਕਾਂਡ ਕਰ ਲਵੇ, ਪੁੰਨ ਦਾਨ, ਤੀਰਥਾਂ ਤੇ ਇਸ਼ਨਾਨ ਕਰ ਲਵੇ, ਜਿੰਨਾ ਮਰਜ਼ੀ ਜੰਗਲਾਂ 'ਚ ਜਾ ਕੇ ਮਨ ਹਠ ਕਰਕੇ ਇੰਦਰੀਆਂ ਨੂੰ ਰੋਕਣ ਦਾ ਯਤਨ ਕਰ ਲਵੇ, ਪਰ ਵਾਹਿਗੁਰੂ, ਵਾਹਿਗੁਰੂ, ਪਰ ਇਸ ਤਰ੍ਹਾਂ ਕਰਨ ਨਾਲ ਵਾਹਿਗੁਰੂ ਨਹੀਂ ਮਿਲ ਸਕਦਾ। ਵਾਹਿਗੁਰੂ, ਵਾਹਿਗੁਰੂ। ਤੇਰਾ ਨਾਮ ਸੱਚਾ ਜੀਉ ਸ਼ਬਦ ਵੀਚਾਰੋ, ਤੇਰਾ ਮਹਿਲ ਸਦਾ ਜੀਉ ਸੱਚਾ ਜੀਉ, ਨਾਮ ਸੱਚਾ, ਵਾਹਿਗੁਰੂ, ਵਾਪਾਰੋ। ਨਾਮ ਕਾ ਵਾਪਾਰ ਮੀਠਾ, ਭਗਤ ਲਾਹਾ ਅਨਦਿਨੋ। ਤਿਸ ਬਾਝ ਵਖਰ ਕੋਇ ਨ ਸੂਝੈ, ਨਾਮ ਲੇਵੋ ਖਿਨ ਖਿਨੋ। ਪਰਖ ਲੇਖਾ ਨਦਰ ਸਾਚੀ, ਕਰਮ ਪੂਰੈ ਪਾਇਆ। ਨਾਨਕ ਨਾਮ ਮਹਾ ਰਸ ਮੀਠਾ, ਗੁਰ ਪੂਰੈ ਸੱਚ ਪਾਇਆ। ਵਾਹਿਗੁਰੂ, ਵਾਹਿਗੁਰੂ। ਤੇਰਾ ਨਾਮ ਸੱਚਾ ਜੀਉ, ਸ਼ਬਦ ਸੱਚਾ ਵਿਚਾਰੋ। ਹੇ ਵਾਹਿਗੁਰੂ, ਤੇਰਾ ਨਾਮ, ਹੇ ਪ੍ਰਭੂ ਜੀ, ਤੇਰਾ ਨਾਮ ਸਦਾ ਥਿਰ ਰਹਿਣ ਵਾਲਾ ਹੈ। ਤੇ ਤੇਰੀ ਸਿਫਤ ਸਲਾਹ ਦੀ ਬਾਣੀ ਅਟੱਲ ਆ, ਸਦਾ ਥਿਰ ਰਹਿਣ ਵਾਲੀ ਹੈ। ਤੇ ਤੇਰੇ ਸ਼ਬਦ ਦੇ ਗੁਣਾਂ ਤੇ ਤੇਰੇ ਸ਼ਬਦ ਦੀ ਵਿਚਾਰ ਸਦਾ ਥਿਰ ਆ। ਤੇਰਾ ਮਹਿਲ ਸੱਚਾ ਜੀਉ, ਨਾਮ ਸੱਚਾ ਵਾਪਾਰੋ। ਹੇ ਵਾਹਿਗੁਰੂ, ਹੇ ਪ੍ਰਭੂ ਜੀ, ਤੇਰਾ ਦਰਬਾਰ, ਤੇਰਾ ਮਹਿਲ ਸਦਾ ਥਿਰ ਆ, ਸਦਾ ਕਾਇਮ ਰਹਿਣ ਵਾਲਾ। ਤੇਰਾ ਨਾਮ ਤੇ ਤੇਰੇ ਨਾਮ ਦਾ ਵਪਾਰ ਸਦਾ ਥਿਰ ਆ।
ਇਹ ਜੀਵ ਦੇ ਨਾਲ ਜੀਵਨ ਭਰ ਨਿਭਣ ਵਾਲਾ ਹੈ, ਇੱਥੇ ਵੀ ਤੇ ਉੱਥੇ ਵੀ ਜੀਵ ਦੇ ਨਾਲ ਨਿਭਣ ਵਾਲਾ ਹੈ। ਅੰਤ ਵੇਲੇ ਤੇਰੇ ਨਾਮ ਦਾ ਵਪਾਰ ਹੀ ਨਾਲ ਨਿਭਣਾ ਆ। ਨਾਮ ਦਾ ਵਪਾਰ ਹੀ ਸਦਾ ਥਿਰ ਆ। ਬਾਕੀ ਸਾਰੇ ਵਪਾਰ ਝੂਠੇ ਆ, ਨਾਸ਼ਵੰਤ ਆ। ਸਾਰੇ ਸੰਸਾਰ ਦਾ ਮੋਹ ਝੂਠਾ, ਨਾਸ਼ਵੰਤ ਆ, ਜਿਹਦੇ 'ਚ ਜੀਵ ਫਸਿਆ ਪਿਆ ਆ। ਨਾਮ ਕਾ ਵਾਪਾਰ ਮੀਠਾ, ਭਗਤ ਲਾਹਾ ਅਨਦਿਨੋ। ਵਾਹਿਗੁਰੂ ਦੇ ਨਾਮ ਦਾ ਵਪਾਰ ਬੜਾ ਹੀ ਮਿੱਠਾ ਹੈ, ਸਵਾਦਲਾ ਹੈ। ਤੇ ਉਸ ਪਰਮਾਤਮਾ ਦੇ ਭਗਤ ਜਿਹੜੇ ਨਾਮ ਦਾ ਵਪਾਰ ਹਰ ਰੋਜ਼ ਕਰਦੇ ਆ, ਉਹਨਾਂ ਨੂੰ ਹਰ ਰੋਜ਼ ਭਗਤੀ ਦਾ, ਤੇ ਉਹ ਹਰ ਰੋਜ਼ ਭਗਤੀ ਦਾ ਲਾਹਾ ਖੱਟਦੇ ਆ। ਦੁਨੀਆ ਦਾ ਵਪਾਰ ਘਾਟੇ ਵਾਲਾ ਆ। ਜੋ ਵੀ ਮਾਇਕ ਪਦਾਰਥਾਂ ਦਾ ਵਣਜ ਕਰਦੇ ਆ, ਇਹ ਘਾਟੇ ਵਾਲਾ ਸੌਦਾ ਆ। ਪਰ ਇੱਕ ਨਾਮ ਦਾ ਵਪਾਰ ਆ ਜਿਹੜਾ ਲਾਹੇ ਵਾਲਾ ਸੌਦਾ ਆ। ਨਾਮ ਦਾ ਵਪਾਰ ਲਾਹੇ ਵਾਲਾ ਤੇ ਮਿੱਠਾ ਹੈ। ਤਿਸ ਬਾਝ ਵੱਖਰ ਕੋਇ ਨ ਸੂਝੈ, ਨਾਮ ਲੇਵੋ ਖਿਨ ਖਿਨੋ, ਪਰਖ ਲੇਖਾ ਨਦਰ ਸਾਚੀ, ਕਰਮ ਪੂਰੈ ਪਾਇਆ। ਨਾਨਕ ਨਾਮ ਮਹਾਰਸ ਮੀਠਾ, ਗੁਰ ਪੂਰੈ ਸੱਚ ਪਾਇਆ। ਵਾਹਿਗੁਰੂ। ਤਿਸ ਬਾਝ ਵੱਖਰ ਕੋਇ ਨ ਸੂਝੈ, ਨਾਮ ਲੇਵੋ ਖਿਨ ਖਿਨੋ। ਵਾਹਿਗੁਰੂ ਦੇ ਭਗਤਾਂ ਨੂੰ ਉਹਦੇ ਨਾਮ ਤੋਂ ਬਿਨਾਂ, ਉਹਦੀ ਭਗਤੀ ਤੋਂ ਬਿਨਾਂ ਐਸਾ ਸੌਦਾ ਸੁੱਝਦਾ ਨਹੀਂ ਜੋ ਸਦਾ ਲਾਭ ਹੀ ਲਾਭ ਦੇਵਾ, ਭਾਵ ਨਫਾ ਹੀ ਦੇ ਦਿੰਦਾ ਆ। ਇਸ ਲਈ ਹਰ ਪਲ ਉਹ ਹਰ ਘੜੀ ਉਸ ਪਰਮਾਤਮਾ ਦਾ ਨਾਮ ਲਓ, ਵਾਹਿਗੁਰੂ ਦਾ ਨਾਮ ਜਪੋ। ਪਰਖ ਲੇਖਾ ਨਦਰ ਸਾਚੀ, ਕਰਮ ਪੂਰੈ ਪਾਇਆ। ਜਿਸ ਮਨੁੱਖ ਨੇ ਵਾਹਿਗੁਰੂ ਦੇ ਨਾਮ ਵਪਾਰ ਦੇ ਲੇਖੇ ਦੀ ਪਰਖ ਕਰ ਲਈ, ਉਸ ਉੱਤੇ ਵਾਹਿਗੁਰੂ ਦੀ ਸਦਾ ਕਾਇਮ ਰਹਿਣ ਵਾਲੀ ਮਿਹਰ ਦੀ ਨਿਗਾਹ ਹੋ ਗਈ ਤੇ ਵਾਹਿਗੁਰੂ ਦੀ ਮਿਹਰ ਦੇ ਨਾਲ ਉਸਨੇ ਇਸ ਨਾਮ ਵਪਾਰ ਨੂੰ ਹਾਸਲ ਕਰ ਲਿਆ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਜਿਸ ਉੱਤੇ ਵਾਹਿਗੁਰੂ ਦੀ ਮਿਹਰ ਦੀ ਨਜ਼ਰ ਹੋ ਜਾਂਦੀ ਹੈ, ਉਹ ਵਾਹਿਗੁਰੂ ਦੇ ਨਾਮ ਦੇ ਵਪਾਰ ਨੂੰ ਹਾਸਲ ਕਰ ਲੈਂਦਾ। ਨਾਨਕ ਨਾਮ ਮਹਾਰਸ ਮੀਠਾ, ਗੁਰ ਪੂਰੈ ਸੱਚ ਪਾਇਆ। ਹੇ ਨਾਨਕ, ਵਾਹਿਗੁਰੂ ਦਾ ਸਦਾ ਕਾਇਮ ਰਹਿਣ ਵਾਲਾ ਨਾਮ ਬਹੁਤ ਹੀ ਮਿੱਠਾ ਸਵਾਦ ਵਾਲਾ ਹੈ। ਪੂਰੇ ਗੁਰੂ ਦੁਆਰਾ ਹੀ ਪਾਇਆ ਜਾ ਸਕਦਾ।
ਤੇ ਪੂਰੇ ਗੁਰੂ ਦੇ ਦੁਆਰਾ ਹੀ ਪਾਇਆ ਉਹਨਾਂ ਜੀਵ ਇਸਤਰੀਆਂ ਨੇ। ਜਿਨ੍ਹਾਂ ਜੀਵ ਇਸਤਰੀਆਂ ਨੇ ਵਾਹਿਗੁਰੂ ਦੇ ਨਾਮ ਨੂੰ ਪਾਇਆ, ਉਹ ਬਹੁਤ ਮਿੱਠਾ ਆ। ਪੂਰੇ ਗੁਰੂ ਦੁਆਰਾ ਹੀ, ਗੁਰੂ ਦੇ ਸ਼ਬਦ ਦੇ ਦੁਆਰਾ ਹੀ ਉਸ ਸੱਚ ਦੀ ਪ੍ਰਾਪਤੀ ਕਰ ਲਈ। ਉਹਨਾਂ ਦਾ ਇਹ ਵਿਛੋੜਾ, ਇਹ ਪੀੜ ਮੁੱਕ ਗਈ ਤੇ ਉਹ ਪਰਮਾਤਮਾ ਨਾਲ ਇਉਂ ਇੱਕਮਿਕ ਹੋ ਗਈਆਂ, ਜਿਵੇਂ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਮਿਟ ਗਏ ਗਵਨ ਪਾਏ ਬਿਸਰਾਮ, ਨਾਨਕ ਪ੍ਰਭ ਕੇ ਸਦ ਕੁਰਬਾਨ। ਜਿਵੇਂ ਪਾਣੀ 'ਚ ਪਾਣੀ ਆ ਰਲਦਾ, ਤਿਵੇਂ ਆਤਮਾ ਪ੍ਰਭੂ ਦੀ ਜੋਤ ਵਿੱਚ ਸਮਾ ਜਾਂਦੀ ਆ। ਉਹਦੇ ਜਨਮ ਮਰਨ ਦੇ ਗੇੜ ਮੁੱਕ ਜਾਂਦੇ ਆ, ਉਹਨੂੰ ਵਾਹਿਗੁਰੂ ਦੇ ਚਰਨਾਂ 'ਚ ਟਿਕਾਣਾ ਮਿਲ ਜਾਂਦਾ। ਹੇ ਨਾਨਕ, ਵਾਹਿਗੁਰੂ ਤੋਂ ਸਦਕੇ ਜਾਈਏ, ਜਿਸ ਨੇ ਇੱਕ ਜੀਵ ਇਸਤਰੀ ਦੀ ਇਹ ਪੀੜਾ ਮੁਕਾ ਦਿੱਤੀ ਤੇ ਉਹਨੂੰ ਆਪਣੇ ਦਰ ਤੇ, ਆਪਣੇ ਦਰ ਘਰ ਤੇ ਪ੍ਰਵਾਨ ਕਰ ਲਿਆ। ਬਾਣੀ ਵਿਚਾਰ ਕਰਦਿਆਂ ਬੇਅੰਤ ਭੁੱਲਾਂ ਦੀ ਮਾਫੀ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ ਮਾਫੀ।